ਕੀ ਗੱਲਬਾਤ ਕੀ ਹੋਈ ਹੈ ਜੀ ਗੱਲਬਾਤ ਅੱਜ ਤੋਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ ਹਾਂਜੀ ਕਾਲਾ ਨੂੰ ਪਤਾ ਲੱਗਾ ਕਿ ਉਹਦੇ ਸੱਟ ਲੱਗ ਗਈ ਆ ਹੂੰ ਬਾਅਦ ਚ ਪਤਾ ਲੱਗਾ ਘੰਟੇ ਤੱਕ ਕਿ ਉਹ ਮੁੱਛੀਂ ਧੰਨੇ ਆ ਗਿਆ ਵਾਹ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪਉਣੇ 2 ਸਾਲ ਹੀ ਹੋ ਗਿਆ ਜੇ ਜੇ ਤੜੀ ਲਾਸਟ ਟਾਈਮ ਗੱਲ ਹੋਈ ਫੇ ਤਾਂ ਨੀ ਕੀ ਗੱਲਾਂ ਬਾਤਾਂ ਕਿਤੇ ਆਨੇ ਗੱਲਾਂ ਬਾਤਾਂ ਕਿਤੇ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੁਰ ਕੇ ਦੱਸ ਤੂੰ ਸੱਟ ਲੱਗੀ ਆ ਮੈਨੂੰ ਇੱਕ ਵਾਰੀ ਤੁਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਮਾ ਤਾਂ ਇਹ ਜਿਹੜਾ ਵੀਰ ਜਿਹੜਾ ਵਿਆਹ ਕਵਾਰਾ ਸੀ ਹਾਂਜੀ ਉਹ ਕਵਾਰਾ ਸੀ ਤਨੀਆ ਤਨੀਆ ਪੈਣਾ ਕਿਨੇ ਭਰਾ ਨੇ ਦੋ ਭਰਾ ਦੋ ਪੈਣਾ ਵਾ ਹਾਂਜੀ ਇੱਕ ਵਿਆਹੀ ਆ ਕੀ ਆਪਾਂ ਮੰਗੀ ਕਰਦੇ ਆਂ ਪੰਜਾਬ ਸਰਕਾਰ ਜੀ ਇਹ ਕਿਤੇ ਮੇਰੇ ਬੱਚੇ ਦੀ ਡੈੱਡ ਬੋਰਨੀ ਮੇਰੇ ਘਰ ਆਉਣੀ ਚਾਹੀਦੀ ਆਂ ਮੈਂ ਬਹੁਤ ਗਰੀਬ ਆਂ 아이 ਬਹੁਤ ਗਰੀਬ ਆਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਜੇ ਰਾਜੀ ਪ੍ਰਗਟ ਸਿੰਘ ਜੀ ਨਾਮ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਏ ਜੀ ਜੋਰਜ ਮਸੀ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ bari darbaram si ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਕਿ ਕੰਮ ਕਰਦਿਆਂ ਕੋਈ ਮਸ਼ੀਨ ਉਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਤੇ ਉਹਦੀ ਸਪੋਰਟਲੀ ਡੈਥ ਹੋ ਗਈ। ਉਹ ਰਿਹਾ ਗਰੀਬ ਪਰਿਵਾਰ ਆ। ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀਓ ਜਾਂ ਹੋਰ ਜੋ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਇਹ ਗਰੀਬ ਪਰਿਵਾਰ ਦੀ ਮਤ ਜਰੂਰਤੀ ਕੀਤੀ ਜਾਵੇ ਤਾਂ ਕਿ ਇਹਨਾਂ ਅੰਗਰੀ ਪਰਿਵਾਰ ਦੀ ਜਲੀ ਹਰ ਖੋ ਸਕੇ। ਸਰ ਇਹ ਜਿਹੜੀ ਕੰਪਨੀ ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਨਾਲ ਨਹੀਂ ਸਾਡੀ ਤਾਂ ਨਹੀਂ ਹੋਈ ਪਰ ਅਸੀਂ ਕੰਪਨੀ ਨੂੰ ਵੀ ਕਾਵਾਂਗੇ ਕਿ ਉਹਨਾਂ ਦੀ ਕੰਪਨੀ ਵਿੱਚ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ ਉਹ ਵੀ ਕੰਪਨੀ ਵਿੱਚ ਇਹਨਾਂ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬੜੀ ਆ ਉਹ ਵੀ ਕੰਪਨੀ ਜਿਹੜੀ ਸ਼ਕਤੀ ਜੀ ਇੰਡੀਆ ਪੇ ਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੱਡ ਬੜੀ ਆ ਸਕੇ ਸਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇੰਸ਼ੋਰੈਂਸ ਹੁੰਦੀ ਹੈ ਉਹਦਾ ਬੈਨੀਫਿਟਸ ਵੀ ਹੁੰਦੇ ਨੇ ਤੁਸੀਂ ਉਹ ਮੰਗ ਕਰੋਗੇ ਕਿ ਉਹ ਬਿਲਕੁਲ ਬਿਲਕੁਲ ਜੀ ਜਦੋਂ ਬੰਦੇ ਤੋਂ ਜਾਂਦੇ ਨੇ ਉਹਨਾਂ ਨੇ ਸੋਰ ਸੰਧੀ ਆ ਇਹ ਮੰਗ ਕਰਦੇ ਆ ਕੌਮੀ ਨੋ ਨੋ ਕਿ ਜੋ ਵੀ ਉਹਨਾਂ ਦਾ ਬਣਦਾ ਆ ਕਿ ਉਹਨਾਂ ਨੂੰ ਜੀਉ ਦਿੱਤਾ ਜਾਵੇ ਉਹਦੀ ਮਾਪਿਆ